ਪ੍ਰਧਾਨ ਜੀ, ਪ੍ਰਸ਼ਾਸਨਿਕ ਅਧਿਕਾਰੀ ਪਹੁੰਚ ਗਏ, ਤੁਸੀਂ ਤਾਲੇ ਜੜਨ ਦੀ ਗੱਲ ਕਹੀ ਹੈ, ਗੱਡੀਆਂ ਪਹੁੰਚ ਗਈਆਂ, ਸਾਰੇ ਇੰਤਜ਼ਾਮ ਕੀਤੇ ਹੋਏ ਪ੍ਰਸ਼ਾਸਨ ਨੇ, ਕਿਵੇਂ ਦੇਖਦੇ ਹੋ?
ਪ੍ਰਧਾਨ ਜੀ, ਬੰਦ ਦਾ ਐਲਾਨ, ਤਾਲਾਬੰਦੀ,
ਅਸੀਂ ਤਾਲੇ ਫਿਰ ਵੀ ਲਾਵਾਂਗੇ, ਲੱਗਣਗੇ ਤੁਹਾਡੇ ਸਾਹਮਣੇ ਲਾ ਦਾਂਗੇ।
ਹੂੰ ਹੂੰ
ਇਹ ਆਏ ਸਾਡੀ ਸੁਰੱਖਿਆ ਲਈ, ਸਾਨੂੰ ਡਰਾਉਣ ਲਈ ਨਹੀਂ ਆਏ। ਇਹ ਸਾਡੇ ਨਾਲ ਆ, ਕੋਈ ਇਹੋ ਜਿਹੀ ਗੱਲ ਨਹੀਂ ਗੀ।
ਲੋਕਾਂ ਦਾ ਵੀ ਕਾਫੀ ਸਹਿਯੋਗ ਆ, ਵੱਡੀ ਗਿਣਤੀ 'ਚ ਜਥੇਬੰਦੀਆਂ ਵੀ ਪਹੁੰਚ ਰਹੀਆਂ।
ਹਾਂ ਹਾਂ ਆ ਬਸ ਆਉਣੀਆਂ ਸ਼ੁਰੂ ਹੋ ਗਈਆਂ, ਹੁਣ ਸਾਰਿਆਂ ਨੇ ਆ ਜਾਣਾ ਹੌਲੀ ਹੌਲੀ।
ਕਿੰਨੇ ਵਜੇ ਦਾ ਸਮਾਂ ਤਾਲਾਬੰਦੀ ਕੀਤੀ ਜਾਊ?
ਦੋ ਵਜੇ ਦਾ,
ਦੋ ਵਜੇ।
ਕੋਈ ਗੱਲਬਾਤ ਹੋ ਪਾਈ ਹੈ ਅਧਿਕਾਰੀਆਂ ਦੇ ਨਾਲ ਹੁਣ ਤੱਕ?
ਦੋ ਵਜੇ ਦਾ ਗੱਲਬਾਤ ਰਾਤ ਹੋਈ ਸੀ ਲੋਕਲ ਪ੍ਰਸ਼ਾਸਨ ਦੇ ਨਾਲ।
ਜੀ।
ਉਹਨਾਂ ਨੇ ਅੱਜ ਮੰਗ ਪੱਤਰ ਲਏ ਨਾ, ਉਹ ਕਹਿੰਦੇ ਅੱਗੇ ਗੱਲ ਨੂੰ ਤੇਜ਼ ਕਰ ਦਿਆਂਗੇ। ਜਿਹੜਾ ਮੰਗ ਪੱਤਰ ਆ ਉਹ ਅੱਜ ਉਹਨਾਂ ਨੂੰ ਸੌਂਪਾਂਗੇ ਅਸੀਂ। ਦੋ ਵਜੇ
ਹੁਣ ਤੁਸੀਂ ਮੰਗ ਪੱਤਰ ਦਓਗੇ ਜਾਂ ਤਾਲੇ ਜੜੂਗੇ?
ਤਾਲੇ ਵੀ ਜੜਾਂਗੇ, ਮੰਗ ਪੱਤਰ ਵੀ ਦੇਵਾਂਗੇ, ਕਿਉਂਕਿ ਕੰਮ ਦੋਨੇ ਜਾਰੀ ਰੱਖਣੇ। ਜੇ ਕੱਲ ਨੂੰ ਅਗਰ ਇਹਨਾਂ ਨੇ ਚਲਾਉਣਾ ਤਾਂ ਸਾਡੀਆਂ ਮੰਗਾਂ ਮੰਨ ਕੇ ਚਲਾ ਲੈਣ।
ਹੂੰ ਤੇ ਜੇ ਅੱਜ ਸਹਿ
ਅਸੀਂ ਟੋਲ ਪਲਾਜ਼ਾ ਬੰਦ ਕਰਨ ਦੇ ਹੱਕ 'ਚ ਨਹੀਂ ਹੈ।
ਹੂੰ
ਅਸੀਂ ਕਹਿੰਦੇ ਸੜਕਾਂ ਦਾ ਕੰਮ ਚੱਲਦਾ ਰਵੇ, ਪਰ ਉਹਦੇ ਰੇਟ ਆ ਜਿਹੜੇ ਉਹ ਸਾਡੇ ਜਿੰਨੇ ਅਸੀਂ ਕਹੇ ਉਨੇ ਕੁ ਹੋਣ ਬਸ ਵਾਜਬ।
ਜੀ, ਤੇ ਜੇ ਅੱਜ ਸਹਿਮਤੀ ਬਣੇ,
ਹੁਣ ਕੋਈ ਸਹਿਮਤੀ ਬਣ ਪਾਈ ਹੈ ਕੋਈ?
ਨਹੀਂ, ਅਜੇ ਤੱਕ ਕੋਈ ਸਹਿਮਤੀ ਨਹੀਂ ਬਣੀ।
ਤੇ ਜੇ ਅ- ਅਧਿਕਾਰੀ ਆ ਗਏ, ਸਹਿਮਤੀ ਬਣੇਗੀ ਕੋਈ ਜਾਂ ਅ, ਤਾਲੇ ਪੱਕੇ ਜੜਨੇ?
ਨਹੀਂ, ਅੱਜ ਨਹੀਂ ਗੱਲ ਹੁੰਦੀ ਕੋਈ, ਅੱਜ ਤੇ ਉਹਨਾਂ ਕੋਲੇ ਹੈ ਵੀ ਨਹੀਂ ਗੱਲ, ਹੋ ਵੀ ਨਹੀਂ ਸਕਦੀ ਕੋਈ।
ਅੱਜ ਤਾਲਾਬੰਦੀ ਪੱਕੀ?
ਕਿੰਨੇ ਕੁ ਵਜੇ ਜੜਨੇ ਆ ਤਾਲੇ?
ਦੋ ਵਜੇ।
ਤਾਲੇਬੰਦੀ ਦੀ ਕਦੋਂ ਤੱਕ ਜਿਹੜੀ ਆ
ਪ੍ਰਧਾਨ ਜੀ, ਸ਼ੁਭ ਨਾਮ ਸਭ ਤੋਂ ਪਹਿਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਦਰਵੀਰ ਸਿੰਘ ਕਾਦੀਆਂ, ਪ੍ਰਧਾਨ ਮਾਲਵਾ ਜ਼ੋਨ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਔਰ ਜਿਹੜੀ ਤਾਲੇਬੰਦੀ ਦੀ ਗੱਲ, ਅੱਜ ਤੀਹ ਤਰੀਕ ਦਾ ਜਿਹੜਾ ਫੈਸਲਾ ਉਹ ਅਸੀਂ ਦਿੱਤਾ ਸੀਗਾ, ਅੱਜ ਪੰਦਰਵਾਂ ਦਿਨ ਆ ਸਾਡੇ ਮੋਰਚੇ ਲੱਗੇ ਨੂੰ। ਔਰ ਜਿਹੜੇ ਅਧਿਕਾਰੀ ਐਨ ਐਚ ਵਨ ਦੇ, ਉਹਨਾਂ ਨੇ ਇੰਨੀ ਵੀ ਮੁਸ਼ੱਕਤ ਨਹੀਂ ਕੀਤੀ ਵੀ ਉੱਥੋਂ ਤਿੰਨ ਕਿਲੋਮੀਟਰ ਤੋਂ ਤੁਰ ਕੇ ਸਾਡੀ ਗੱਲ ਸੁਣਨ। ਅਧਿਕਾਰੀ ਆਏ ਸੀਗੇ, ਅਸੀਂ ਆਪਦੀ ਗੱਲ ਰੱਖੀ ਆ ਔਰ ਉਹਨਾਂ ਨੂੰ ਦੱਸਿਆ। ਉਹ ਕਹਿੰਦੇ ਵੀ ਅਸੀਂ ਜਲਦ ਤੋਂ ਜਲਦ ਤੁਹਾਡਾ ਮਸਲੇ ਦਾ ਹੱਲ ਕਰਾਂਗੇ। ਔਰ ਸਾਡੇ ਜਿਹੜੇ ਮਸਲੇ ਸੀ, ਉਹ ਅਸੀਂ ਜਿਹੜਾ ਡੇਢ ਸੌ ਰੁਪਈਆ ਅਸੀਂ ਕੀਤਾ ਸੀਗਾ ਵੀ ਚੌਵੀ ਘੰਟੇ ਵਾਲਾ ਪਰਚੀ ਉਹ ਕਰ ਦੇਣ, ਤੇ ਜਿਹੜਾ ਇੱਕ ਸੌ ਸੱਤਰ ਰੁਪਏ ਜਿਹੜਾ ਪਾਸ ਸਿਸਟਮ ਸੀਗਾ ਔਰ ਵੀਹ ਕਿਲੋਮੀਟਰ ਦੇ ਦਾਇਰੇ 'ਚ ਅਸੀਂ ਕਿਹਾ ਸੀਗਾ ਵੀ ਇਹਨੂੰ ਫ੍ਰੀ ਕਰ ਦਿੱਤਾ ਜਾਵੇ, ਤਾਂ ਕਿ ਜਿਹੜੇ ਵੀਰ ਇੱਥੇ ਨੇੜੇ ਤੇੜੇ ਵੀਹ ਕਿਲੋਮੀਟਰ 'ਚ ਐਨ ਐਚ ਵਨ ਦੀ ਕੰਡੀਸ਼ਨ ਅਨੁਸਾਰ ਅਸੀਂ ਗੱਲ ਰੱਖੀ ਸੀਗੀ। ਔਰ ਜਿਹੜੀਆਂ ਸਟਰੀਟ ਲਾਈਟਾਂ ਲੱਗਣੀਆਂ ਨੇ ਉਸ ਬਾਰੇ ਅਸੀਂ ਕਿਹਾ ਸੀਗਾ, ਔਰ ਡਰੇਨੇਜ ਸਿਸਟਮ ਬਾਰੇ ਅਸੀਂ ਗੱਲ ਕੀਤੀ ਸੀਗੀ ਵੀ ਜਿਹੜਾ ਡਰੇਨੇਜ ਸਿਸਟਮ ਆ ਉਹਨੂੰ ਇੱਥੇ ਸਹੀ ਕੀਤਾ ਜਾਵੇ, ਕਿਉਂਕਿ ਮੀਂਹ ਪੈਂਦਾ ਇੱਥੇ ਪਾਣੀ ਗੋਡੇ ਗੋਡੇ ਖੜ ਜਾਂਦਾ ਵਾ, ਬਿਮਾਰੀਆਂ ਲੱਗਣ ਦਾ ਬਹੁਤ ਵੱਡਾ ਖਤਰਾ ਹੈ। ਅੱਜ ਗਿਆਰਾਂ ਵਜੇ ਦੀ ਸਟੇਜ ਦੀ ਕਾਰਵਾਈ ਸ਼ੁਰੂ ਹੋਊਗੀ। ਸਾਡੇ ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਰਾਏ ਔਰ ਸਾਡੇ ਜਨਰਲ ਸਕੱਤਰ ਸਰਦਾਰ ਸਤਨਾਮ ਸਿੰਘ ਜੀ ਸਾਨੀ ਉਹ ਵੀ ਆ ਰਹੇ ਹਨ, ਔਰ ਅਸੀਂ ਗਿਆਰਾਂ ਵਜੇ ਦੀ ਕਾਰਵਾਈ ਆਰੰਭ ਕਰਕੇ ਢਾਈ ਵਜੇ ਅਸੀਂ ਆਪਦੀ ਕਾਰਵਾਈ ਕਰਕੇ ਇਹਨੂੰ ਬੰਦ ਕਰ ਦਾਂਗੇ।
ਤਾਲਾਬੰਦੀ ਕਰ ਦਿੱਤੀ ਜਾਏਗੀ?
ਅਸੀਂ ਜੀ ਇਹਨੂੰ ਟੋਟਲ ਤੌਰ ਤੇ ਬੰਦ ਕਰ ਦਾਂਗੇ। ਅਸੀਂ ਕੱਲ ਅਧਿਕਾਰੀਆਂ ਨੂੰ ਵੀ ਇਹ ਗੱਲ ਕਹੀ ਸੀ ਵੀ ਸਾਨੂੰ ਇੰਨਾ ਵਾ ਵੀ ਇਹ ਚੱਲੇ ਨਾ, ਜਦ ਤੱਕ ਇਹ ਸਾਡੇ ਨਾਲ ਗੱਲਬਾਤ ਨਹੀਂ ਕਰਦੇ, ਸਾਡੀਆਂ ਮੰਗਾਂ ਨੂੰ ਨਹੀਂ ਮੰਨਦੇ, ਉਦੋਂ ਤੱਕ ਅਸੀਂ ਇਹ ਇਹਨੂੰ ਤਾਲੇ ਲਾ ਕੇ ਇਹਨੂੰ ਬੰਦ ਕਰਾਂਗੇ।
ਅੱਗੇ ਕੀ ਕਾਰਵਾਈ ਰਹੂਗੀ ਤੁਹਾਡੀ? ਅੱਗੇ ਬੈਠਿਆ ਜਾਏਗਾ ਜਾਂ ਫਿਰ ਇਸ ਨੂੰ ਬੰਦ ਕਰਕੇ ਮੋਰਚਾ ਖਤਮ ਕਰ ਦਿੱਤਾ ਜਾਊ?
ਦੇਖੋ ਜੀ, ਇਹਨੂੰ ਬੰਦ ਕਰਕੇ ਅਸੀਂ ਪੂਰਨ ਤੌਰ ਤੇ ਜਿਹੜੇ ਨੇ ਲਪੇਟ ਲਪੇਟ ਕੇ ਸਾਰੇ ਇਹ ਬੰਦ ਕਰਕੇ, ਕਿਉਂਕਿ ਅਸੀਂ ਇਹ ਵੀ ਕਿਹਾ ਸੀਗਾ ਵੀ ਫਾਸਟੈਗ ਰਾਹੀਂ ਵੀ ਕੋਈ ਪੈਸਾ ਨਾ ਕੱਟੇ, ਵੀ ਇਹਨੂੰ ਟੋਟਲੀ ਬੰਦ ਕਰਕੇ ਅਸੀਂ ਇੱਥੋਂ ਮੁਕੰਮਲ ਕਾਰਵਾਈ ਕਰਕੇ ਜਾਵਾਂਗੇ
ਜੀ।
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 ਮਤਲਬ ਇਹ
ਕੀ ਜੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਉਂਦਾ ਤੁਹਾਡੇ ਨਾਲ ਅੱਜ ਗੱਲਬਾਤ ਕਰਨ, ਜਿਵੇਂ ਤੁਸੀਂ ਦੋ ਵਜੇ ਤੱਕ ਦਾ ਸਮਾਂ ਦਿੱਤਾ ਹੈ, ਆ ਕੇ ਫਿਰ ਕੰਮ ਰੋਕਿਆ ਜਾਏਗਾ?
ਪ੍ਰਸ਼ਾਸਨ ਅਧਿਕਾਰੀਆਂ ਨੂੰ ਵੈਸੇ ਅਸੀਂ ਕੱਲ੍ਹ ਦੀ ਤਰੀਕ ਦਿੱਤੀ ਸੀਗੀ ਵੀ ਕੱਲ੍ਹ ਦਾ ਲਾਸਟ ਦਿਨ ਆ ਸਾਡਾ, ਵੀ ਤੁਸੀਂ ਕੱਲ੍ਹ ਆ ਕੇ ਗੱਲਬਾਤ ਕਰ ਸਕਦੇ ਹੋ, ਪਰ ਜੇ ਉਹ ਅੱਜ ਆ ਕੇ ਵੀ ਸਾਡੀ ਮੰਗਾਂ ਮੰਨਣਗੇ, ਫਿਰ ਜਿਹੜੇ ਲੋਕ ਹਨ ਉਹ ਡਿਸੀਜਨ ਲੈਣ ਵੀ ਹਾਂ ਵੀ ਜੇ ਉਹ ਸਾਡੀਆਂ ਮੰਗਾਂ ਮੰਨ ਲੈਂਦੇ ਆ, ਫਿਰ ਅਸੀਂ ਇੱਥੋਂ ਚਲੇ ਆਵਾਂਗੇ ਜੀ।
ਹੁਣ ਐਲਾਨ ਪੱਕਾ ਹੈ ਤਾਲੇ ਦਾ?
ਸਾਡਾ ਪੱਕਾ ਐਲਾਨ ਹੈ ਜੀ।